ਹੀ ਸੋਹਣਾ ਜਿਹਾ ਛੋਟਾ ਜਿਹਾ ਸ਼ਹਿਰ ਔੜ ਕਸਬਾ ਕਹਿ ਲਈਏ, ਜੋ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੈ। ਅੱਜ ਅਸੀਂ ਇਸ ਇਲਾਕੇ 'ਚ ਆਏ ਸੀ ਤੇ ਬੜਾ ਹੀ ਚੰਗਾ ਲੱਗਾ ਇੱਥੋਂ ਵੇਖ ਕੇ। ਇੱਥੇ ਵੱਡੇ ਵੱਡੇ ਬੋਹੜ, ਪਿੱਪਲ ਦੇ ਰੁੱਖ ਜਿਹੜੇ ਤੁਸੀਂ ਵੇਖ ਸਕਦੇ ਹੋ, ਇਸ ਪਿੰਡ ਵਾਲਿਆਂ, ਇਸ ਇਲਾਕੇ ਵਾਲਿਆਂ ਬਚਾ ਕੇ ਰੱਖੇ ਨੇ ਤੇ ਬੜਾ ਵਧੀਆ ਲੱਗਿਆ ਜੀ ਸਾਨੂੰ ਤੁਹਾਡਾ ਇਹ ਛੋਟਾ ਜਿਹਾ ਸ਼ਹਿਰ, ਪਿਆਰਾ ਜਿਹਾ। ਅਸੀਂ ਆਪਣੀ ਫੈਮਿਲੀ ਨਾਲ ਅੱਜ ਇੱਧਰ ਨੂੰ ਲੰਘ ਰਹੇ ਸਾਂ ਤੇ ਮੈਂ ਸੋਚਿਆ ਤੁਹਾਡੇ ਨਾਲ ਇੱਕ ਸਾਂਝ ਜਿਹੀ ਪਾ ਲਈ ਜਾਵੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇਹ ਔੜ ਜਿਹੜਾ ਕਸਬਾ ਆ ਤੇ ਬੜਾ ਹੀ ਪਿਆਰਾ ਜਿਹਾ ਕਸਬਾ ਆ, ਕਾਫੀ ਪੁਰਾਣਾ ਲੱਗਦਾ ਆ। ਬੋਲਣ 'ਚ ਤੇ ਔੜ ਲੱਗਦਾ ਆ ਤੇ ਪਰ ਇਹ ਔੜ ਨਹੀਂ ਲੱਗਦਾ, ਇੱਕ ਬੜਾ ਪਿਆਰਾ ਜਿਹਾ ਨਾਂ ਲੱਗਦਾ ਆ, ਸੋਹਣਾ ਜਿਹਾ। ਤੇ ਜਿੰਨੇ ਵੀ ਇੱਥੋਂ ਦੇ ਮੇਰੇ ਭੈਣ ਭਰਾ ਨੇ, ਉਹਨਾਂ ਦੀ ਰੱਬ ਸੋਹਣਾ ਲੰਬੀ ਲੰਬੀ ਉਮਰ ਕਰੇ, ਖੁਸ਼ ਰਹੋ ਤੁਸੀਂ, ਚੜ੍ਹਦੀ ਕਲਾ 'ਚ ਰਹੋ। ਸ਼ਹੀਦ ਭਗਤ ਸਿੰਘ ਨਗਰ ਦਾ ਨਾਂ ਉੱਚਾ ਕਰੋ, ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਉੱਚਾ ਕਰੋ। ਤੇ ਵਧੀਆ ਲੱਗਿਆ ਜੀ ਤੁਹਾਡਾ ਸਾਰਾ ਸ਼ਹਿਰ ਵੇਖ ਕੇ, ਮਨ ਨੂੰ ਬੜੀ ਖੁਸ਼ੀ ਹੋਈ ਜੀ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।